ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਲੱਗੇ ਆ, ਬਹੁਤ ਹੀ ਜ਼ਿਆਦਾ ਮਹੱਤਵਪੂਰਨ ਇਹ ਖਬਰ ਆ। ਤੁਹਾਨੂੰ ਦੱਸ ਦਈਏ ਕਿ ਹੁਣ ਜੇਕਰ ਤੁਸੀਂ ਬਾਹਰਲੇ ਮੁਲਕ ਜਾਂਦੇ ਹੋ, ਖਾਸ ਕਰਕੇ ਯੂ ਐਸ ਏ ਅਮਰੀਕਾ ਦੇ ਵਿੱਚ ਅਗਰ ਤੁਸੀਂ ਜਾਂਦੇ ਹੋ, ਤਾਂ ਤੁਹਾਨੂੰ ਦੱਸ ਦਈਏ ਕਿ ਡੋਨਾਲਡ ਟਰੰਪ ਨੇ ਤੁਹਾਨੂੰ ਇੱਕ ਆਫਰ ਦੇ ਦਿੱਤੀ ਹੈ ਉੱਥੇ ਦੇ ਵਸਨੀਕ ਬਣਨ ਵਾਸਤੇ, ਉੱਥੇ ਪੱਕਿਆਂ ਹੋਣ ਵਾਸਤੇ। ਡੋਨਾਲਡ ਟਰੰਪ ਨੇ ਇੱਕ ਗੋਲਡਨ ਕਾਰਡ ਲੈ ਕੇ ਆਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉਹ ਗੋਲਡਨ ਕਾਰਡ ਤੁਹਾਨੂੰ ਉੱਥੇ ਹੁਣ ਪੱਕਿਆਂ ਕਰ ਸਕਦਾ ਹੈ। ਤੁਹਾਨੂੰ ਨਹੀਂ ਲੋੜ ਜਿਹੜਾ ਆ ਉਹ ਮੈਕਸੀਕੋ ਦੀਆਂ ਕੰਧਾਂ ਟੱਪਣ ਦੀ ਤੇ ਨਾ ਹੀ ਤੁਹਾਨੂੰ ਲੋੜ ਆ ਹੁਣ ਡੰਕੀ ਵਰਗੇ ਪ੍ਰੋਗਰਾਮ ਕਰਨ ਦੀ। ਤੁਹਾਨੂੰ ਦੱਸ ਦਈਏ ਕਿ ਅਮਰੀਕਾ 'ਚ ਡੋਨਲਡ ਟਰੰਪ ਨੇ ਬਹੁਤ ਸਾਰੇ ਪੰਜਾਬੀ ਤੇ ਭਾਰਤੀਆਂ ਨੂੰ ਡਿਪੋਰਟ ਕਰਨ ਤੋਂ ਬਾਅਦ ਉੱਥੇ ਇੱਕ ਪੱਕਾ ਕਰਨ ਵਾਸਤੇ, ਉੱਥੋਂ ਦੇ ਵਸਨੀਕ ਕਰਨ ਵਾਸਤੇ, ਜਿੰਨੇ ਵੀ ਉੱਥੇ ਭਾਰਤੀ ਜਾਂ ਅਦਰ ਲੋਕ ਰਹਿੰਦੇ ਨੇ, ਜੇਕਰ ਉਹ ਲੋਕ ਯੂ ਐਸ ਏ ਦੇ ਵਿੱਚ ਪੱਕਾ ਹੋਣਾ ਚਾਹੁੰਦੇ ਨੇ, ਉੱਥੋਂ ਦੇ ਰਿਹਾਇਸ਼ੀ ਹੋਣਾ ਚਾਹੁੰਦੇ ਆ, ਤੇ ਉਹਨਾਂ ਦੇ ਲਈ ਡੋਨਲਡ ਟਰੰਪ ਨੇ ਇੱਕ ਬਹੁਤ ਵਧੀਆ ਜਿਹੜੀ ਉਹ ਸਕੀਮ ਲਿਆਂਦੀ ਹੈ। ਉਹ ਸਕੀਮ ਇਹ ਹੈ ਕਿ ਤੁਸੀਂ ਹੁਣ ਉੱਥੋਂ ਦਾ ਇੱਕ ਗੋਲਡਨ ਕਾਰਡ ਖਰੀਦ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਉਹ ਗੋਲਡਨ ਕਾਰਡ ਜਿਹੜਾ ਆ ਉਹ ਗ੍ਰੀਨ ਕਾਰਡ ਵਾਂਗ ਹੀ ਕੰਮ ਕਰੇਗਾ ਤੇ ਤੁਸੀਂ ਵੀ ਉੱਥੋਂ ਦੇ ਵਸਨੀਕ ਕਹਾਓਗੇ। ਉਸ ਗੋਲਡਨ ਕਾਰਡ ਦੀ ਨਾਲ ਹੀ ਤੁਸੀਂ ਉੱਥੋਂ ਦੇ ਵਸਨੀਕ ਹੋ ਸਕਦੇ ਹੋ ਤੇ ਤੁਸੀਂ ਉੱਥੇ ਰਹਿ ਕੇ ਕਾਰੋਬਾਰ ਕਰ ਸਕਦੇ ਹੋ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇੱਕ ਗੋਲਡਨ ਕਾਰਡ ਜਿਹੜਾ ਆ ਉਹ ਲਾਂਚ ਕਰ ਦਿੱਤਾ ਗਿਆ ਆ ਡੋਨਲਡ ਟਰੰਪ ਦੇ ਵੱਲੋਂ, ਜੋ ਕਿ ਦੱਸਿਆ ਜਾ ਰਿਹਾ ਕਿ ਉਸ ਕਾਰਡ ਦੇ ਨਾਲ ਤੁਸੀਂ ਉੱਥੋਂ ਦੇ ਵਸਨੀਕ ਹੋ ਸਕਦੇ ਹੋ, ਰਿਹਾਇਸ਼ੀ ਹੋ ਸਕਦੇ ਹੋ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਗੋਲਡਨ ਟਰੰਪ ਨੇ ਇੱਕ ਐਸਾ ਕਾਰਡ ਲਿਆਂਦਾ ਹੈ ਜਿਸ ਨੂੰ ਗੋਲਡਨ ਕਾਰਡ ਦੇ ਨਾਂ ਦੇ ਨਾਲ ਦੱਸਿਆ ਜਾ ਰਿਹਾ ਕਿ ਇਹ ਗੋਲਡਨ ਕਾਰਡ ਗ੍ਰੀਨ ਕਾਰਡ ਦੇ ਵਾਂਗ ਹੀ ਹੋਵੇਗਾ। ਜੇ ਤੁਸੀਂ ਇੱਥੇ ਪੱਕੇ ਹੋਣਾ ਚਾਹੁੰਦੇ ਹੋ ਤੇ ਇਹ ਗੋਲਡਨ ਕਾਰਡ ਤੁਹਾਨੂੰ ਖਰੀਦਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਜਦੋਂ ਇਹ ਖਬਰ ਸਾਡੇ ਤੱਕ ਪਹੁੰਚੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਗੋਲਡਨ ਕਾਰਡ ਇੱਕ ਗ੍ਰੀਨ ਕਾਰਡ ਵਾਂਗ ਕੰਮ ਕਰੇਗਾ ਤੇ ਇਹ ਕਾਰਡ ਤੁਹਾਨੂੰ ਪੱਕੇ ਹੋਣ ਦੇ ਲਈ, ਵਸਨੀਕ ਹੋਣ ਦੇ ਲਈ ਯੂ ਐਸ ਏ ਦੇ ਵਿੱਚ ਇਹ ਕਾਰਡ ਖਰੀਦਣਾ ਪਵੇਗਾ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਇਹ ਕਾਰਡ ਖਰੀਦਦੇ ਹੋ ਤੇ ਤੁਸੀਂ ਉੱਥੇ ਪੱਕੇ ਹੋ ਸਕਦੇ ਹੋ, ਉੱਥੋਂ ਦੇ ਵਸਨੀਕ ਹੋ ਸਕਦੇ ਹੋ। ਡੋਨਲਡ ਟਰੰਪ ਦੀ ਇਹ ਸਕੀਮ ਤੁਹਾਨੂੰ ਕਿਵੇਂ ਦੀ ਲੱਗੀ? ਤੇ ਫਿਰ ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਤੇ ਇਹਦੀ ਕੀਮਤ ਵੀ ਜਾਣ ਲਵੋ। ਇਹਦੀ ਕੀਮਤ ਪੰਜ ਮਿਲੀਅਨ ਜਿਹੜਾ ਆ ਉਹ ਡਾਲਰ ਦੱਸੇ ਜਾ ਰਹੇ ਨੇ। ਪੰਜ ਮਿਲੀਅਨ ਡਾਲਰ ਦੇ ਨਾਲ ਤੁਸੀਂ ਇਹ ਗੋਲਡਨ ਕਾਰਡ ਖਰੀਦ ਸਕਦੇ ਹੋ। ਪੰਜ ਮਿਲੀਅਨ ਜਿਹੜੇ ਨੇ ਉਹ ਡਾਲਰ ਤੁਹਾਨੂੰ ਦੇਣੇ ਪੈਣਗੇ ਗੋਲਡਨ ਕਾਰਡ ਨੂੰ ਖਰੀਦਣ ਦੇ ਵਾਸਤੇ, ਤੇ ਫਿਰ ਉੱਥੇ ਤੁਸੀਂ ਪੱਕੇ ਹੋ ਸਕਦੇ ਹੋ। ਪਰ ਇਹ ਪੰਜ ਮਿਲੀਅਨ ਡਾਲਰ ਬਹੁਤ ਜ਼ਿਆਦਾ ਵੱਡੀ ਰਕਮ ਹੈ, ਆਮ ਤੌਰ ਤੇ ਤੁਸੀਂ ਇਸ ਨੂੰ ਖਰਚ ਨਹੀਂ ਕਰ ਸਕਦੇ, ਪਰ ਖਾਸ ਲੋਕ ਇਸ ਨੂੰ ਖਰਚ ਕਰ ਸਕਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਬਹੁਤ ਮਹਿੰਗਾ ਸੌਦਾ ਹੋਣ ਵਾਲਾ ਆ, ਪਰ ਡੌਂਕੀਆਂ ਤੋਂ ਬਚ ਸਕਦੇ ਹੋ, ਮੈਕਸੀਕੋ ਦੀਆਂ ਕੰਧਾਂ ਟੱਪਣ ਤੋਂ ਬਚ ਸਕਦੇ ਹੋ ਤੇ ਤੁਸੀਂ ਇਹ ਗੋਲਡਨ ਕਾਰਡ ਖਰੀਦ ਕੇ ਯੂ ਐਸ ਏ ਦੇ ਵਿੱਚ ਪੱਕੇ ਹੋ ਸਕਦੇ ਹੋ। ਜੇਕਰ ਤੁਸੀਂ ਇਹ ਕਾਰਡ ਪੰਜ ਮਿਲੀਅਨ ਡਾਲਰ ਦੇ ਨਾਲ ਖਰੀਦ ਲੈਂਦੇ ਹੋ ਤੇ ਯੂ ਐਸ ਏ ਦੇ ਵਸਨੀਕ ਹੋ ਸਕਦੇ ਹੋ, ਰਿਹਾਇਸ਼ੀ ਹੋ ਸਕਦੇ ਹੋ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਸਾਡੀ ਇਹ ਖਬਰ ਕਿਵੇਂ ਦੀ ਲੱਗੀ, ਇਸ ਦੇ ਉੱਤੇ ਆਪਣਾ ਜ਼ਰੂਰ ਰਿਐਕਟ ਕਰੋ, ਕਮੈਂਟ ਕਰਕੇ ਦੱਸਿਓ ਕਿ ਪੰਜ ਮਿਲੀਅਨ ਡਾਲਰ ਕੀ ਇੱਕ ਸਹੀ ਰਕਮ ਹੈ ਉੱਥੇ ਪੱਕੇ ਹੋਣ ਦੇ ਲਈ। ਧੰਨਵਾਦ, ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਬੜੇ ਆਰਾਮ ਦੇ ਨਾਲ। ਧੰਨਵਾਦ।